ਸੋ ਡਾਕਟਰ ਸਾਹਿਬ ਜੀ, ਸਾਡਾ ਜ਼ਿਲ੍ਹਾ ਫਾਜ਼ਿਲਕਾ ਪੰਜਾਬ ਦਾ ਲਾਸਟ ਜ਼ਿਲ੍ਹਾ ਹੈ ਔਰ ਇਹ ਸਾਡਾ ਅਬੋਹਰ ਜਿਹੜਾ ਸ਼ਹਿਰ ਹੈ, ਇਹ ਵੀ ਇੱਕ ਲਾਸਟ ਸ਼ਹਿਰ ਹੈ। ਇਹ ਕਿੰਨੂ ਨਾਲ ਤੇ ਕਾਟਨ ਨਾਲ ਜਾਣਿਆ ਜਾਂਦਾ ਹੈ। ਇੱਥੇ ਕਿੰਨੂ ਵੀ ਬਹੁਤ ਹੈ, ਕਾਟਨ ਵੀ ਬਹੁਤ ਹੈ। ਕਿੰਨੂ ਦੇ ਵਿੱਚ ਅਸੀਂ ਬਹੁਤ ਤਰੱਕੀ ਕਰ ਲਈ, ਅਸੀਂ ਝਾੜ ਵੀ ਵੱਧ ਲੈ ਕੇ ਚਲੇ ਗਏ। ਇੱਥੋਂ ਦੇ ਸਾਰੇ ਅਬੋਹਰ ਦੇ ਵਿਗਿਆਨੀਆਂ ਦੀ ਸ਼ਾਬਾਸ਼ ਹੈ, ਜਿਨ੍ਹਾਂ ਨੇ ਇੰਨੀ ਵਧੀਆ ਤਰੱਕੀ ਕਰਕੇ ਸਾਨੂੰ ਕਿੰਨੂ ਦੇ ਵਿੱਚ ਇੱਕ ਦੇਸ਼ ਦੇ ਵਿੱਚ ਕੀ ਵਰਲਡ ਦੇ ਵਿੱਚ ਸਾਡਾ ਇੱਕ ਨਾਮ ਬਣਾਇਆ ਅਬੋਹਰ ਦਾ। ਸੋ ਡਾਕਟਰ ਸਾਹਿਬ ਜੀ, ਮੈਂ ਆਪਣੀ ਗੱਲ ਸ਼ੁਰੂ ਕਰਾਂ ਕਿ ਇਹ ਅੱਜ ਜਿਸ ਅਸੀਂ ਸਟੇਸ਼ਨ ਤੇ ਬੈਠੇ ਹਾਂ ਅਬੋਹਰ, ਡਾਕਟਰ ਸਾਹਿਬ ਜੀ, ਅੱਜ ਤੋਂ ਕਾਫੀ ਸਾਲ ਪਹਿਲਾਂ ਸਨ ਦੋ ਹਜ਼ਾਰ ਸੱਤ ਦੇ ਵਿੱਚ ਇਸੇ ਜਗ੍ਹਾ ਤੇ ਅੱਜ ਵਾਲਾ ਦਿਨ ਅਸੀਂ ਮਨਾ ਰਹੇ ਸੀ ਤੇ ਡਾਕਟਰ ਐਮ ਐਸ ਕੰਗ ਸਾਡੇ ਵੀਸੀ ਸਾਹਿਬ ਸੀ, ਜਿੱਥੇ ਡਾਕਟਰ ਸਾਹਿਬ ਤੁਸੀਂ ਅੱਜ ਬੈਠੇ ਹੋ, ਇੱਥੇ ਬੈਠ ਕੇ ਉਹ ਸਾਡੇ ਪ੍ਰੋਗਰਾਮ ਦੀ ਪ੍ਰਧਾਨਗੀ ਕਰ ਰਹੇ ਸੀ। ਤੇ ਉਹਨਾਂ ਨੇ ਡਾਕਟਰ ਕਿਰਪਾਲ ਸਿੰਘ ਔਲਖ ਸਾਹਿਬ ਦੀ ਇੱਕ ਨਵੀਂ ਪ੍ਰਪੋਜ਼ਲ ਨੂੰ ਅਬੋਹਰ ਤੋਂ ਅਨਾਉਂਸ ਕੀਤਾ ਸੀ ਤੇ ਇੱਕ ਅਸੀਂ ਵੱਡੀ ਉਪਲਬਧੀ ਲਈ ਹੈ ਕਿ ਡਾ- ਇਹਨਾਂ ਨੇ ਕਿਹਾ ਸੀ ਡਾਕਟਰ ਸਾਹਿਬ ਨੇ ਕਿ ਬੀਐਸਸੀ Agriculture ਦੀ ਡਿਗਰੀ ਜਿਹੜੀ ਉਹ ਚਾਰ ਸਾਲਾਂ ਦੀ ਬਜਾਏ ਛੇ ਸਾਲਾਂ ਦੀ ਹੋਵੇਗੀ ਅਤੇ ਦਸਵੀਂ ਤੋਂ ਬਾਅਦ ਹੋਵੇਗੀ। ਤੇ ਸਾਡੇ ਇਹਨਾਂ ਬੈਠੇ ਹੋਏ ਪੇਂਡੂ ਕਿਸਾਨ ਬੱਚੇ ਜਿਹੜੇ ਨੇ ਉਹ ਡਾਕਟਰ ਸਾਹਿਬ ਇੱਕ ਸੌ ਵੀਹ ਸੀਟਾਂ ਜਿਹੜੀਆਂ ਜਦੋਂ ਸ਼ੁਰੂ ਕੀਤੀਆਂ ਸੀ, ਅੱਜ ਸਾਡੇ ਫਾਜ਼ਿਲਕਾ ਜ਼ਿਲ੍ਹੇ ਦੇ ਉਹਦੇ ਵਿੱਚ ਢਾਈ ਸੌ ਬੱਚੇ ਨੇ ਜਿਹੜੇ ਬੀਐਸਸੀ Agriculture ਕਰਕੇ, ਐਮਐਸਸੀ ਕਰਕੇ, ਪੀਐਚਡੀ ਕਰਕੇ ਪ੍ਰੋਫੈਸਰ ਲੱਗ ਗਏ ਨੇ। ਮੇਰਾ ਬੇਟਾ ਵੀ ਪ੍ਰੋਫੈਸਰ ਲੱਗ ਗਿਆ ਪੀਐਚਡੀ ਕਰਕੇ, ਦੋ ਮੇਰੇ ਬੇਟੇ ਉੱਥੇ ਪੜ੍ਹੀ ਜਾਂਦੇ ਨੇ। ਸੋ ਡਾਕਟਰ ਸਾਹਿਬ ਜੀ, ਮੈਂ ਤੁਹਾਨੂੰ ਇਹੀ ਬੇਨਤੀ ਕਰਾਂਗਾ ਕਿ ਤੁਸੀਂ ਤਾਂ ਪੋਸਟ ਕ੍ਰੀਏਟ ਕਰ ਦਿੰਦੇ ਹੋ ਯੂਨੀਵਰਸਿਟੀ ਵਿੱਚ, ਤੇ ਜਿਵੇਂ ਡਾਕਟਰ ਐਮ ਐਸ ਕੰਗ ਨੇ ਕੰਮ ਕੀਤਾ ਡਾਕਟਰ ਸਾਹਿਬ, ਇੱਕ ਇਹੋ ਜਿਹੀ ਟੈਕਨੋਲੋਜੀ, ਇੱਕ ਇਹੋ ਜਿਹੀ ਡਿਗਰੀ ਥੋੜੇ ਸਮੇਂ ਦੇ ਵਿੱਚ ਜੇ ਸਾਡੇ ਬੱਚੇ ਕਰਕੇ ਤੇ ਬਾਗਬਾਨੀ ਡਿਪਾਰਟਮੈਂਟ ਵਿੱਚ ਉਹ ਸਰਵਿਸਾਂ ਲੈ ਸਕਣ ਤਾਂ ਡਾਕਟਰ ਸਾਹਿਬ ਤੁਸੀਂ ਕਰ ਸਕਦੇ ਹੋ। ਔਰ ਉਸ ਦਾ ਜਿਹੜਾ ਕੈਂਪਸ ਹੈ ਉਹ ਲੁਧਿਆਣੇ ਨਹੀਂ, ਉਹ ਇੱਥੇ ਅਬੋਹਰ ਸਾਡੇ ਕੋਲ ਜਗ੍ਹਾ ਬਹੁਤ ਹੈ ਸੀਡ ਫਾਰਮ ਵਿੱਚ, ਉਹ ਕੈਂਪਸ ਡਾਕਟਰ ਸਾਹਿਬ ਇੱਥੇ ਹੀ ਬਣਾ ਦਿਓ ਤੇ ਬੱਚਿਆਂ ਨੂੰ ਜਿਹੜੇ ਨਾ ਜੀ ਇਸ ਪਾਸੇ ਲਾ ਲਓ, ਇਹਨਾਂ ਕਿਸਾਨਾਂ ਦੇ ਬੱਚੇ ਹੁਣ ਬਾਹਰ ਨਾ ਜਾਣ, ਉਹਨਾਂ ਡਿਗਰੀਆਂ ਕਰਕੇ ਇੱਥੇ ਹੀ ਸਾਡੇ ਪੰਜਾਬ ਦੀ ਸੇਵਾ ਕਰਨ। ਦੂਜੀ ਗੱਲ ਡਾਕਟਰ ਸਾਹਿਬ ਜੀ, ਅਹ ਮੈਂ ਇਹ ਗੱਲ ਕਹਾਂਗਾ ਡਾਕਟਰ ਸਾਹਿਬ ਜੀ, ਅਸੀਂ ਹਰ ਚੀਜ਼ ਵਿੱਚ ਵਾਧਾ ਕਰ ਲਿਆ ਲੇਕਿਨ ਇੱਕ ਵਾਧਾ ਨਹੀਂ ਹੋਇਆ। ਡਾਕਟਰ ਸਾਹਿਬ ਜੀ, ਤੁਸੀਂ ਕਰ ਸਕਦੇ ਹੋ। ਆਪਾਂ ਲੁਧਿਆਣਾ ਯੂਨੀਵਰਸਿਟੀ ਦੇ ਛੇ ਮੇਲੇ ਲਾਉਣੇ ਆ, ਕਿਸਾਨ ਮੇਲੇ, ਤੇ ਜੇ ਡਾਕਟਰ ਸਾਹਿਬ ਇੱਕ ਸੱਤਵਾਂ ਮੇਲਾ ਆਪਾਂ ਵਿੱਚ ਘੋਸ਼ਿਤ ਕਰ ਦਈਏ, ਆਪਾਂ ਲੁਧਿਆਣੇ ਲਾਣੇ ਆ, ਬਠਿੰਡੇ ਲਾਣੇ ਆ, ਫਰੀਦਕੋਟ ਲਾਣੇ ਆ, ਅੰਮ੍ਰਿਤਸਰ ਲਾਣੇ ਆ, ਫਰੀਦਕੋਟ ਲਾਣੇ ਆ, ਤੇ ਡਾਕਟਰ ਸਾਹਿਬ ਜੀ ਉਹਦੇ 'ਚ ਇੱਕ ਆਪਾਂ ਸੱਤਵਾਂ ਮੇਲਾ ਕਿਸਾਨ ਮੇਲਾ ਸ਼ਾਮਲ ਕਰ ਲਈਏ ਤਾਂ ਸਾਡੇ ਅਬੋਹਰ ਦੇ ਵਿੱਚ ਡਾਕਟਰ ਸਾਹਿਬ ਕਰ ਦਿਓ। ਇਹਦੇ ਵਿੱਚ ਕਿਸਾਨਾਂ ਦਾ ਬਹੁਤ ਵਾਧਾ ਜੇ। ਅਹ ਕਿਸਾਨ ਵੀਰੋ, ਇਹ ਮੇਰੀ ਗੱਲ ਚੰਗੀ ਹੈ ਤਾਂ ਪਲੀਜ਼ ਇਸ ਨੂੰ ਤੁਸੀਂ ਹੌਸਲਾ ਦਿਓ ਕਿ ਇੱਥੇ ਇੱਕ ਸੱਤਵਾਂ ਮੇਲਾ ਜਿਹੜਾ ਅਗਲੇ ਸਾਲ ਸਾਡਾ ਸੱਤਵਾਂ ਮਹੀਨਾ ਵੀ ਡਾਕਟਰ ਸਾਹਿਬ ਸ਼ਾਮਲ ਕਰ ਦਿਓ। ਉਸ ਤੋਂ ਅਗਲੀ ਗੱਲ ਡਾਕਟਰ ਸਾਹਿਬ ਮੈਂ ਕਹਾਂਗਾ ਕਿ ਇਸੇ ਸਟੇਸ਼ਨ ਤੇ ਅਬੋਹਰ ਦੇ ਵਿੱਚ ਬਹੁਤ ਵੱਡੀ ਖਜੂਰ ਤੇ ਕਾਮਯਾਬੀ ਹੋ ਰਹੀ ਹੈ। ਤਾਂ ਮੈਂ ਕਿੰਨੂ ਤੋਂ ਥੋੜਾ ਹਟ ਕੇ ਚੱਲ ਰਿਹਾ ਕਿਸਾਨ ਵੀਰੋ, ਇਹ ਗੱਲਾਂ ਕਰਨ ਵਾਲੀਆਂ ਸੀ, ਮੈਨੂੰ ਮੌਕਾ ਮਿਲਿਆ। ਤਾਂ ਡਾਕਟਰ ਸਾਹਿਬ ਜੀ, ਇੱਥੇ ਖਜੂਰ ਦੀ ਬੜੀ ਖੋਜ ਹੋ ਰਹੀ ਹੈ। ਦੁਨੀਆ ਦੀ ਸਭ ਤੋਂ ਵੱਡੀ ਖਜੂਰ ਦੀ ਖੋਜ ਜਿਹੜੀ ਸਾਡੇ ਅਬੋਹਰ ਸੀਡ ਫਾਰਮ 'ਚ ਹੈ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਰਾਜ ਕੀਤਾ ਹੈ। ਜਿੱਥੇ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਗਈਆਂ, ਉਹ ਕੋਈ ਅਨਾਜ ਨਾਲ ਲੈ ਕੇ ਨਹੀਂ ਜਾਂਦੇ ਸੀ, ਉਹ ਖਜੂਰਾਂ ਹੀ ਬਗਲ ਵਿੱਚ ਲੈ ਕੇ ਜਾਂਦੇ ਸੀ। ਜਿੱਥੇ ਜਿੱਥੇ ਉਹਨਾਂ ਖਜੂਰਾਂ ਖਾਧ ਕੇ ਗਿਟਕਾਂ ਸੱਟੀਆਂ, ਉੱਥੇ ਖਜੂਰਾਂ ਹੋ ਗਈਆਂ। ਬਠਿੰਡੇ ਤੱਕ ਖਜੂਰ ਹੈ। ਔਰ ਇਸ ਸਟੇਸ਼ਨ ਤੋਂ ਡਾਕਟਰ ਸਾਹਿਬ ਜੀ ਤਿੰਨ ਕਿਸਮਾਂ ਰਿਲੀਜ਼ ਹੋ ਚੁੱਕੀਆਂ ਨੇ ਔਰ ਉਹ ਇੰਨੀਆਂ ਖੂਬਸੂਰਤ ਕਿਸਮਾਂ ਨੇ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਸਾਡੇ ਕਿਸਾਨ ਦੀ ਆਮਦਨ ਵਧਾਉਣਗੀਆਂ। ਇੱਕ ਬਰੀ ਹੈ, ਜਿਵੇਂ ਸੋਨਾ ਵੈਰਾਈਟੀ ਹੈ। ਸਾਡੇ ਇੱਥੋਂ ਦੇ ਇੱਕ ਬੜੇ ਅੱਛੇ ਵਿਗਿਆਨੀ ਨੇ ਡਾਕਟਰ ਅਨਿਲ ਕਾਮਰਾ, ਉਹਨਾਂ ਨੇ ਬੜੀ ਮਿਹਨਤ ਕਰਕੇ ਵੈਰਾਈਟੀਆਂ ਰਿਲੀਜ਼ ਕਰਤਾ ਹੈ ਔਰ ਉਹ ਵੈਰਾਈਟੀਆਂ ਸਾਡੇ ਡੀਸੀ ਫਾਜ਼ਿਲਕਾ ਨੇ ਵੀ ਟੇਸਟ ਲਿਆ, ਬਹੁਤ ਅੱਛਾ ਹੈ। ਅਗਰ ਡਾਕਟਰ ਸਾਹਿਬ ਜੀ ਉਹਨਾਂ ਵੈਰਾਈਟੀਆਂ ਨੂੰ ਤੁਸੀਂ ਉਹਨਾਂ ਤੇ ਹੋਰ ਤੁਸੀਂ ਡਾਕਟਰ ਸਾਹਿਬ ਜ਼ੋਰ ਦੇ ਦਿਓ ਤੇ ਸਾਡੇ ਪੰਜਾਬ ਦੇ ਇਹਨਾਂ ਕਿਸਾਨਾਂ ਨੂੰ ਲਗਭਗ ਅਸੀਂ ਚਾਰ ਜ਼ਿਲ੍ਹੇ ਮੰਗਾਂਗੇ, ਸਾਰਾ ਪੰਜਾਬ ਨਹੀਂ ਮੰਗਾਂਗੇ, ਕਿ ਤੁਸੀਂ ਸਾਡੇ ਦੇ ਸਾਡੇ ਸੂਬੇ ਦੇ ਵਜ਼ੀਰ ਆਲਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਸਾਡੀ ਬੇਨਤੀ ਕਰ ਦਿਓ। ਅਸੀਂ ਉੱਥੇ ਕਿਸਾਨ ਮਿਲਣੀ ਵਿੱਚ ਵੀ ਬੇਨਤੀ ਕੀਤੀ ਸੀ, ਆਪ ਜੀ ਨਾਲ ਖੜੇ ਸੀ ਸਾਡੇ, ਕਿ ਹਰਿਆਣੇ ਵਿੱਚ ਸਬਸਿਡੀ ਹੈ, ਰਾਜਸਥਾਨ ਵਿੱਚ ਸਬਸਿਡੀ ਹੈ, ਗੁਜਰਾਤ ਮਹਾਰਾਸ਼ਟਰ ਸਬਸਿਡੀ ਹੈ, ਤੇ ਸਾਡੇ ਪੰਜਾਬ ਨੂੰ ਕਿਉਂ ਨਹੀਂ ਮਿਲਦੀ? ਡਾਕਟਰ ਸਾਹਿਬ, ਸਾਡੇ ਚਾਰ ਜ਼ਿਲ੍ਹੇ ਨੂੰ ਪਲੀਜ਼ ਸਬਸਿਡੀ ਤੁਸੀਂ ਸਿਫਾਰਿਸ਼ ਕਰਵਾ ਦਿਓ, ਸੀਐਮ ਸਾਹਿਬ ਨਾਲ ਤੁਸੀਂ ਮੀਟਿੰਗ ਲੈ ਲਓ ਤੇ ਸਾਡੇ ਕਿਸਾਨਾਂ ਦਾ ਬਹੁਤ ਫਾਇਦਾ ਹੋ ਜਾਏਗਾ। ਇੱਥੋਂ ਦੀ ਮੈਂ ਛੋਟੀ ਜਿਹੀ ਗੱਲ ਕਰਾਂਗਾ, ਹੋਰ ਬਾਕੀ ਮੈਂ ਸਮਾਂ ਨਹੀਂ ਜ਼ਿਆਦਾ ਲਵਾਂਗਾ, ਸਮਾਂ ਬਹੁਤ ਹੋ ਗਿਆ। ਡਾਕਟਰ ਸਾਹਿਬ, ਇੱਥੋਂ ਵਿਗਿਆਨੀਆਂ ਦੀ ਕੋਈ ਕਮੀ ਨਹੀਂ। ਜੇ ਸਬਜ਼ੀਆਂ ਦੀ ਗੱਲ ਕਰੀਏ ਡਾਕਟਰ ਪ੍ਰਕਾਸ਼ ਮਾਹਲਾ ਬੈਠੇ ਨੇ, ਜੇ ਕਿੰਨੂ ਦੇ ਫਰੂਟ ਦੀ ਗੱਲ ਕਰੀਏ ਡਾਕਟਰ ਸਾਗਵਾਨ ਬੈਠੇ ਨੇ, ਜੇ ਕੀੜਿਆਂ ਦੀ ਗੱਲ ਕਰੀਏ ਤਾਂ ਡਾਕਟਰ ਪੀ ਕੇ ਅਰੋੜਾ ਬੈਠੇ ਨੇ, ਜੇ ਬਾਕੀ ਆਲ ਰਾਊਂਡ ਦੀ ਗੱਲ ਕਰੀਏ ਤਾਂ ਡਾਕਟਰ ਜੇ ਕੇ ਅਰੋੜਾ ਬੈਠੇ ਨੇ। ਜੇ ਗੱਲ ਕਰੀਏ ਡਾਕਟਰ ਅਰੋੜਾ ਦੀ ਗੱਲ ਤਾਂ ਡਾਕਟਰ ਸਾਹਿਬ ਮੈਂ ਛੁੱਟੀ ਕਰਾਂਗਾ ਕਿ ਡਾਕਟਰ ਅਰੋੜਾ ਤੇ ਡਾਕਟਰ ਮਨਪ੍ਰੀਤ ਨੇ ਸਾਡੇ ਪੰਜਾਬ ਸਾਡੇ ਜ਼ਿਲ੍ਹੇ ਦੀ ਕਾਟਨ ਬਚਾ ਲਈ ਸੀ। ਇਹ ਤਾਂ ਕੁਦਰਤੀ ਅਚਾਨਕ ਵਰਖਾ ਆ ਗਈ ਤੇ ਕਾਟਨ ਨੂੰ ਨਜ਼ਰ ਲੱਗ ਗਈ, ਨਹੀਂ ਤਾਂ ਇਹਨਾਂ ਦੀ ਬਦੌਲਤ ਅੱਜ ਸਾਡਾ ਅੱਜ ਸਾਡਾ ਜ਼ਿਲ੍ਹਾ ਜਿਹੜਾ ਕਾਟਨ ਦਾ ਮੋਹਰੀ ਸੂਬਾ ਬਣ ਕੇ ਆਉਣਾ ਸੀ ਸਾਡਾ ਜ਼ਿਲ੍ਹਾ। ਸੋ ਡਾਕਟਰ ਸਾਹਿਬ ਜੀ ਇੰਨੀਆਂ ਕੁ ਗੱਲਾਂ ਮੈਂ ਕਰਨੀਆਂ ਸੀ, ਪਲੀਜ਼ ਇੱਕ ਕਿਸਾਨ ਮੇਲੇ 'ਚ ਵਾਅਦਾ ਕਰ ਦਿਓ ਤੇ ਇੱਕ ਡਾਕਟਰ ਸਾਹਿਬ ਜੀ ਤੁਸੀਂ ਖਜੂਰ ਦੀ ਸਬਸਿਡੀ ਦਵਾ ਦਿਓ। ਤੇ ਕਿਸਾਨ ਵੀਰੋ ਇੱਕ ਇੱਕ ਕਿਤਾਬ ਹੈ Agriculture ਯੂਨੀਵਰਸਿਟੀ ਦੀ, ਫਲਾਂ ਦੀ ਕਾਸ਼ਤ ਦੀ ਸਿਫਾਰਿਸ਼, ਇਹ ਕਿਸਾਨ ਵੀਰੋ ਜ਼ਰੂਰ ਲੈ ਕੇ ਜਾਇਆ ਜੋ। ਇਹ ਆਪਾਂ ਨੂੰ ਇੱਕ ਵਧੀਆ ਵਿਗਿਆਨੀ ਤਾਂ ਨਹੀਂ ਬਣਾ ਸਕਦੀ, ਇੱਕ ਅੱਛੇ ਕਿਸਾਨ ਬਣਾ ਸਕਦੀ ਹੈ। ਇਹਦੇ ਵਿੱਚ ਇੱਕ ਸੌ ਬਿਆਲੀ ਪੇਜ ਤੇ ਖਜੂਰ ਬਾਰੇ ਲਿਖਿਆ ਹੈ ਕਿ ਜਿਹੜੀ ਖਜੂਰ ਦੀ ਫਸਲ ਦਸ ਪੀਐਚ ਤੇ ਨਮਕੀਨ ਤੇ ਖਾਰੇ ਪਾਣੀ ਵਾਸਤੇ ਵੀ ਹੋ ਸਕਦੀ ਹੈ। ਤੇ ਡਾਕਟਰ ਸਾਹਿਬ ਜੀ ਜਿਹੜੇ ਮੈਂ ਚਾਰ ਜ਼ਿਲ੍ਹੇ ਮੰਗੇ ਨੇ ਉਹ ਖਾਰੇ ਪਾਣੀ ਵਾਲੇ ਵੀ ਨੇ, ਉਹ ਜ਼ਿਆਦੀ ਪੀਐਚ ਵਾਲੇ ਵੀ ਨੇ। ਡਾਕਟਰ ਸਾਹਿਬ ਕਿਰਪਾ ਕਰ ਦਿਓ ਜੇ। ਤੇ ਡਾਕਟਰ ਸਾਹਿਬ ਇੱਕ ਲਾਸਟ ਇੱਕ ਹੋਰ ਮੇਰੀ ਮਿਹਰਬਾਨੀ ਕਰ ਦਿਓ ਸਰ ਕਿ ਸਾਡੀ ਕਾਟਨ ਨੂੰ ਨਜ਼ਰ ਲੱਗ ਗਈ ਹੈ।
ਨਜ਼ਰ ਲੱਗ ਗਈ, ਬਚਾ ਲਓ ਡਾਕਟਰ ਸਾਹਿਬ। ਅੱਜ ਸਾਨੂੰ ਲੋੜ ਹੈ ਕਿ ਅਸੀਂ ਬੀਟੀ ਤੋਂ ਥੋੜਾ ਹੋਰ ਜਾਈਏ। ਅਮਰੀਕਾ ਦੇ ਵਿੱਚ ਬੀਟੀ ਫੋਰ, ਬੀਟੀ ਥ੍ਰੀ ਚੱਲ ਰਹੀ ਹੈ। ਜੇ ਉਹ ਟੈਕਨੋਲੋਜੀ ਬਾਹਰ ਕਾਮਯਾਬ ਤਾਂ ਡਾਕਟਰ ਸਾਹਿਬ ਆਪਾਂ ਆਪਣੇ ਆਪਣੇ ਪੰਜਾਬ ਵਿੱਚ ਵੀ ਲੈ ਕੇ ਆਈਏ ਤਾਂ ਡਾਕਟਰ ਸਾਹਿਬ ਕਾਟਨ ਆਪਾਂ ਬਚਾ ਲਾਂਗੇ, ਕਾਟਨ ਵੱਲ ਫੇਰ ਆ ਜਾਵਾਂਗੇ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ।